ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਗਰੂਪ ਰੂਪਾ ਦੇ ਭਰਾ ਜੁਗਰਾਜ ਸਿੰਘ ਦੇ ਕਤਲਕਾਂਡ ਮਾਮਲੇ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਦਵਿੰਦਰ ਬੰਬੀਹਾ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ ਔਰ ਬੰਬੀਹਾ ਗੈਂਗ ਨੇ ਜੋ ਜ਼ਿੰਮੇਵਾਰੀ ਲਈ ਹੈ, ਉਸ ਦੀ ਪੋਸਟ ਵੀ ਸਾਹਮਣੇ ਆਈ ਹੈ। ਹਾਲਾਂਕਿ Rozana Spokesman ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਇਸ ਪੋਸਟ ਦੇ ਵਿੱਚ ਸਿੱਧੇ ਤੌਰ ਤੇ ਜੱਗੂ ਭਗਵਾਨਪੁਰੀਆ ਕਨੈਕਸ਼ਨ ਸਾਹਮਣੇ ਆਇਆ ਹੈ। ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਸ਼ਾਮਲ ਸ਼ੂਟਰ ਜਗਰੂਪ ਰੂਪਾ ਦੇ ਭਰਾ ਜੁਗਰਾਜ ਸਿੰਘ ਦਾ ਅੱਜ ਕਤਲ ਹੋਇਆ। ਗੁਰੂ ਘਰ ਦੇ ਬਾਹਰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਸ ਨੂੰ ਉਤਾਰਿਆ ਗਿਆ, ਜਿਸ ਤੋਂ ਬਾਅਦ ਬੰਬੀਹਾ ਗੈਂਗ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਔਰ ਇਹ ਕਿਹਾ ਜਾਂਦਾ ਹੈ ਕਿ ਮੈਂ ਡੋਨੀ ਬਲ, ਮੁਹੱਬਤ ਰੰਧਾਵਾ ਔਰ ਕੌਸ਼ਲ ਚੌਧਰੀ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਲੈਂਦੇ ਆ, ਕਿਉਂਕਿ ਇਸ ਨੇ ਸਾਡੇ ਭਰਾ ਗੁਰਿਆਰ ਬਰਾੜ ਦੇ ਕਤਲ ਦੀ ਰੇਕੀ ਕਰਵਾਈ ਸੀ, ਇਸੇ ਕਾਰਨ ਇਸ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਇਸ ਕਤਲ ਨਾਲ ਕਿਵੇਂ ਕਨੈਕਸ਼ਨ ਕਰਦਾ, ਤੁਹਾਨੂੰ ਅਸੀਂ ਵਿਸਤਾਰ ਚ ਦੱਸਦੇ ਹਾਂ। ਜਦੋਂ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ ਹੁੰਦਾ, ਨਾਲ ਇੱਕ ਮੁੰਡੇ ਕਰਨ ਦਾ ਕਤਲ ਹੁੰਦਾ ਹੈ। ਕਰਨ ਤੇ ਵੀ ਇਹੀ ਇਲਜ਼ਾਮ ਲਾਏ ਗਏ ਸੀ ਕਿ ਉਸਨੇ ਜੋ ਰੇਕੀ ਕਰਵਾਈ ਸੀ ਗੋਰਾ ਬਰਿਆਰ ਦੇ ਕਤਲਕਾਂਡ ਦੇ ਵਿੱਚ। ਤਾਂ ਗੋਰਾ ਬਰਿਆਰ ਦੇ ਕਤਲਕਾਂਡ ਦੀ ਰੇਕੀ ਦੇ ਇਲਜ਼ਾਮ ਜੋ ਬੰਬੀਹਾ ਗੈਂਗ ਲਗਾ ਰਿਹਾ, ਉਹ ਜੁਗਰਾਜ ਸਿੰਘ ਤੇ ਲਾ ਰਿਹਾ ਹੈ। ਤਾਂ ਦੋਹਾਂ ਦਾ ਕਤਲਕਾਂਡ ਦਾ ਕਨੈਕਸ਼ਨ ਇਹ ਜੁੜਦਾ ਹੈ ਕਿ ਇਹ ਦੋਵੇਂ ਕਤਲਕਾਂਡ ਬੰਬੀਹਾ ਗੈਂਗ ਨੇ ਕਰਾਏ ਔਰ ਦਸ ਦਿਨਾਂ ਦੇ ਅੰਦਰ ਇਹ ਦੂਸਰਾ ਕਤਲ ਹੋਣਾ, ਦਸ ਪੰਦਰਾਂ ਦਿਨ ਦੇ ਅੰਦਰ ਬੰਬੀਹਾ ਗੈਂਗ ਦੇ ਵੱਲੋਂ ਇਹ ਜ਼ਿੰਮੇਵਾਰੀ ਲੈਣਾ ਵੱਡੇ ਸਵਾਲ ਖੜੇ ਕਰਦਾ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੰਬੀਹਾ ਗੈਂਗ ਨੇ ਜ਼ਿੰਮੇਵਾਰੀ ਲਈ ਹੈ ਔਰ ਗੁਰਦੁਆਰਾ ਸਾਹਿਬ ਦੇ ਬਾਹਰ ਗੋਲੀਆਂ ਚੱਲੀਆਂ ਸੀ ਔਰ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੁੰਦੀ ਹੈ, ਜਿਸ ਤੋਂ ਬਾਅਦ ਹੁਣ ਇਹ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੁਗਰਾਜ ਸਿੰਘ ਦੀ ਔਰ ਠੀਕ ਗੁਰੂ ਘਰ ਦੇ ਬਾਹਰ ਇਹ ਗੋਲੀਆਂ ਮਾਰੀਆਂ ਗਈਆਂ ਨੇ। ਜੱਗੂ ਭਗਵਾਨਪੁਰੀਆਂ ਨਾਲ ਰਿਸ਼ਤੇ ਦਾ ਜੋ ਕਨੈਕਸ਼ਨ ਸਾਹਮਣੇ ਆ ਰਿਹਾ ਹੈ, ਇਸ ਪੂਰੇ ਮਾਮਲੇ ਦੇ ਵਿੱਚ ਬੰਬੀਹਾ ਗੈਂਗ ਨੇ ਜੋ ਜ਼ਿੰਮੇਵਾਰੀ ਲਈ ਹੈ, ਵੱਡੇ ਖੁਲਾਸੇ ਹੋਰ ਹੋ ਸਕਦੇ ਨੇ ਕਿ ਜਿਸ ਤਰੀਕੇ ਦੇ ਨਾਲ ਸ਼ੂਟਰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਬੰਬੀਹਾ ਗੈਂਗ ਦੇ ਸ਼ੂਟਰਾਂ ਨੇ ਪਹਿਲਾਂ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਹਮਲਾ ਕੀਤਾ, ਫਿਰ ਹਮ ਨਾਲ ਕਰਨ ਤੇ ਹਮਲਾ ਕੀਤਾ, ਹੁਣ ਇਹ ਦੂਸਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਆਖਰਕਾਰ ਇਹ ਸ਼ੂਟਰ ਪੁਲਿਸ ਦੇ ਹੱਥ ਆ ਕਿਉਂ ਨਹੀਂ ਰਹੇ ਹੈ ਔਰ ਸ਼ਰੇਆਮ ਬੰਬੀਹਾ ਗੈਂਗ ਇਸ ਦੀ ਜ਼ਿੰਮੇਵਾਰੀ ਲੈਂਦਾ ਹੈ। ਹਾਲਾਂਕਿ ਇਸ ਗੈਂਗ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਗੋਪੀ ਸ਼ਾਮਪੁਰੀਆ, ਜਿਸ ਦੀ ਰਿਕਾਰਡਿੰਗ ਵੀ ਸਾਹਮਣੇ ਆਈਆਂ ਸਨ, ਮੰਗਨ ਸ਼ਾਮਪੁਰੀਆ ਨੇ, ਬਿੱਲਾ ਮੰਗਾ ਆ, ਅਮਰ ਕੇ ਖੱਬੇ ਨੇ, ਪ੍ਰਭ ਦਾਸੂਵਾਲ ਹੈ, ਇਹ ਬੜੇ ਨਾਮ ਜਿਹੜੇ ਚਰਚਾ ਦੇ ਵਿੱਚ ਪਿਛਲੇ ਇੱਕ ਸਾਲ ਦੇ ਅਸੀਂ ਦੇਖੇ, ਅਸੀਂ ਕਵਰ ਵੀ ਕੀਤੇ ਔਰ ਇਹਨਾਂ ਦੇ ਵੱਲੋਂ ਪੋਸਟਾਂ ਵੀ ਪਾਈਆਂ ਗਈਆਂ। ਤਾਂ ਬਹੁਤ ਸਵਾਲ ਖੜੇ ਹੁੰਦੇ ਆ। ਪ੍ਰਭ ਦੇਸੂਵਾਲ ਖਾਸ ਤੌਰ ਤੇ, ਲੱਕੀ ਪਟਿਆਲ, ਅਮਨੰਦਾ ਵੀ ਇੱਕ ਬਹੁਤ ਚਰਚਾ ਦੇ ਵਿੱਚ ਬੰਬੀਹਾ ਗੈਂਗ ਦਾ ਗੈਂਗਸਟਰ ਹੈ। ਤਾਂ ਡੋਨੀ ਬੱਲ ਹੋ ਗਿਆ, ਮੁਹੱਬਤ ਰੰਧਾਵਾ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ। ਤਾਂ ਇਹ ਇੱਕ ਬਹੁਤ ਵੱਡਾ ਜੋ ਗੈਂਗ ਚਲਾ ਰਹੇ ਨੇ ਔਰ ਇਹਨਾਂ ਦਾ ਇੱਕ ਖਾਸ ਮਿੱਤਰ ਸੀ ਗੋਰਾ ਬਰਿਆਰ, ਔਰ ਗੋਰਾ ਬਰਿਆਰ ਦਾ ਕਤਲ ਕਾਂਡ ਹੀ ਇਹਨਾਂ ਦੋਨਾਂ ਕਨੈਕਸ਼ਨਾਂ ਦੇ ਵਿੱਚ ਜੁੜਦਾ ਆ। ਗੋਰਾ ਬਰਿਆਰ ਦੇ ਹੀ ਰੇਕੀ ਦੇ ਇਲਜ਼ਾਮ ਇਹਨਾਂ ਨੇ ਕਰਨ ਤੇ ਲਾਏ, ਜੋ ਕਿ ਜੱਗੂ ਭਗਵਾਨਪੁਰੀਆ ਦਾ ਚਚੇਰਾ ਭਰਾ ਆ, ਔਰ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਵੀ ਅਟੈਕ ਹੋਇਆ। ਹਾਲਾਂਕਿ ਇਸ ਤੇ ਬੰਬੀਹਾ ਗੈਂਗ ਨੇ ਇਹ ਗੱਲ ਕਹੀ, ਇਹ ਪੋਸਟ ਪਾਈ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਵੀ ਫਰੌਤੀ ਲੈਂਦੀ ਸੀ। ਔਰ ਇਹ ਹਾਲਾਂਕਿ ਅਸੀਂ ਉਹਨਾਂ ਪੋਸਟਾਂ ਦਾ ਜ਼ਿਕਰ ਨਹੀਂ ਕਰਦੇ ਕਿ ਅਸੀਂ ਉਹਨਾਂ ਦਾ ਪੁਸ਼ਟੀ ਨਹੀਂ ਕਰਦੇ। ਹੁਣ ਇਹ ਪੋਸਟ ਪੈਣਾ, ਗੋਰਾ ਬਰਿਆਰ ਦੇ ਨਾਂ ਦੇ ਉੱਤੇ ਕਿੰਨੇ ਹੀ ਕਤਲਕਾਂਡ ਸਾਹਮਣੇ ਆ ਗਏ, ਬਹੁਤ ਵੱਡੇ ਸਵਾਲ ਨੇ। ਔਰ ਹੁਣ ਜੋ ਇਹ ਬੰਬੀਹਾ ਗੈਂਗ ਨੇ ਜੋ ਜ਼ਿੰਮੇਵਾਰੀ ਲਈ ਹੈ ਜਗਰੂਪ ਰੂਪਾ ਦੇ ਭਰਾ ਦੇ ਕਤਲਕਾਂਡ ਮਾਮਲੇ ਦੀ, ਇਹ ਵੱਡੇ ਖੁਲਾਸੇ ਆਉਣ ਵਾਲੇ ਸਮੇਂ ਦੇ ਅੰਦਰ ਹੋ ਸਕਦਾ ਹੈ। ਹਾਲਾਂਕਿ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਨਾਲ ਇਸ ਦਾ ਕੋਈ ਕਨੈਕਸ਼ਨ ਨਹੀਂ ਹੈ, ਪਰ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ ਕਿ ਜਿਸ ਸ਼ੂਟਰ ਦਾ ਅੰਮ੍ਰਿਤਸਰ ਦੇ ਅੰਦਰ ਐਨਕਾਊਂਟਰ ਪੁਲਿਸ ਨੇ ਵੀਹ ਜੁਲਾਈ ਦੋ ਹਜ਼ਾਰ ਬਾਈ ਨੂੰ ਕੀਤਾ ਸੀ ਮੂਸੇਵਾਲਾ ਕਤਲਕਾਂਡ ਮਾਮਲੇ ਦੇ ਵਿੱਚ, ਉਸੇ ਜਗਰੂਪ ਰੂਪਾ ਦੇ ਭਰਾ ਦਾ ਅੱਜ ਕਤਲ ਹੋਇਆ ਹੈ, ਯਾਨੀ ਕਿ ਸੱਤ ਜੁਲਾਈ ਨੂੰ। ਤਾਂ ਹੁਣ ਇਸ ਪੂਰੇ ਕਨੈਕਸ਼ਨ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਜੋ ਜੁਗਰਾਜ ਸਿੰਘ ਆ ਉਹ ਤਾਂ ਦਿਹਾੜੀ ਕਰਦਾ ਸੀ ਔਰ ਹੋਰ ਕੋਈ ਅਜਿਹੇ ਉਸਦੇ ਗੈਂਗ ਦੇ ਨਾਲ ਸੰਬੰਧਿਤ ਨਹੀਂ ਸੀ, ਪਰ ਜਿਸ ਤਰੀਕੇ ਨਾਲ ਇਹ ਪੋਸਟਾਂ ਪੈ ਰਹੀਆਂ ਨੇ, ਗੋਰੇ ਬਰਿਆਰ ਦੇ ਕਤਲਕਾਂਡ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ ਹੈ, ਇਹ ਤਾਂ ਹੁਣ ਪੁਲਿਸ ਖੰਗਾਲੇਗੀ, ਕਿਉਂਕਿ ਕਿਸੇ ਗੈਂਗਸਟਰ ਦੀ ਪੋਸਟ ਨਾਲ ਕੋਈ ਸਾਬਤ ਨਹੀਂ ਹੁੰਦਾ ਕਿ ਕਿਸ ਤੇ ਕੀ ਇਲਜ਼ਾਮ ਨੇ। ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲਾ ਤੇ ਇਲਜ਼ਾਮ ਲੱਗਦੇ ਰਹੇ ਕਿ ਉਹ ਸਿੱਧੂ ਮੂਸੇਵਾਲਾ ਬੰਬੀਹਾ ਗੈਂਗ ਦੇ ਨਾਲ ਜੁੜਿਆ, ਪਰ ਜਦੋਂ ਤੱਕ ਪੁਲਿਸ ਦੇ ਕੋਲ ਪੁਖਤਾ ਸਬੂਤ ਨਹੀਂ ਹੈ ਉਦੋਂ ਤੱਕ ਇਹਨਾਂ ਪੋਸਟਾਂ ਦਾ ਵੀ ਆਧਾਰ ਨਹੀਂ ਹੈ। ਹਾਲਾਂਕਿ ਅਸੀਂ ਵੀ ਇਸ ਪੋਸਟ ਦਾ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਫਿਰ ਵੀ ਜੋ ਜਗਰੂਪ ਰੂਪਾ ਦੇ ਸੰਬੰਧ ਦੇ ਵਿੱਚ ਸ਼ੁਰੂ ਤੋਂ ਸੀਗੇ ਗੈਂਗਸਟਰ, ਔਰ ਹੁਣ ਉਹ ਇੱਕ ਪਾਸੇ ਲਾਰੈਂਸ ਗੈਂਗ ਨਾਲ ਸੰਬੰਧਿਤ ਸੀ, ਜੱਗੂ ਗੈਂਗ ਦੇ ਨਾਲ ਸੰਬੰਧਿਤ ਸੀ ਔਰ ਇਹ ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਹੈ। ਵੱਡੇ ਸਵਾਲ ਆਉਣ ਵਾਲੇ ਸਮੇਂ ਦੇ ਅੰਦਰ ਖੜੇ ਹੋਣਗੇ, ਪਰ ਫਿਲਹਾਲ ਇਸ ਵਕਤ ਦੀ ਅਹਿਮ ਜਾਣਕਾਰੀ, ਬੰਬੀਹਾ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ।